ਹਾਂ ਜੀ ਉਹ ਵੀ ਆਉਂਦਾ ਆ ਬਈ ਡਰਾਈਵਰ ਆਉਂਦਾ ਅੱਛਾ ਡਰਾਈਵਰ ਆਊਗਾ ਤਾਂ ਜ ਗੱਡੀ ਚਲਾਉਣੀ ਹੈਗਾ ਨਹੀਂ ਕੋਈ ਨਹੀਂ ਮਿਲ ਆ ਗੀ ਡਰਾਈਵਰ ਆਪਾਂ ਸਕੇ ਜਿਹੜਾ ਰਹਿੰਦੇ ਮੰਨ ਇਤੋਂ ਬਈ ਲੜਾ ਉਹ ਬਈ ਬਈ ਦਾ ਮੁਰਸਾ ਮੁਰਸਾ ਲਾ ਦੂ ਬਈ ਕਿਹੜਾ ਕਿਹੜਾ ਵੇ ਉਹ ਪਲਸਰ ਕਿਹੜਾ ਹਾਂ ਹਾਂ ਮੇਰੇ ਘਰੇ ਲਾ ਦੂਗਾ ਕਹਿ ਦੇ ਬਈ ਜਬਾਨ ਤੋਂ ਫੋਨ ਫੜੀ ਪਿੱਛੇ ਲਾ ਬਾਕੀ ਫੋਨ ਤੇ ਗੱਲ ਕਰ ਲੈ ਹਾਂ ਜੀ ਕੀ ਨਾਮ ਹੈ ਬਈ ਦਾ ਬਾਈ ਇੱਕ ਕਿੱਟ ਇਹ ਹੋਰ ਚੰਗੇ ਲੈ ਲੇਗਾ ਹੀਰੇ ਕਰੋ ਤੂੰ ਜਾ ਬੜਾ ਪੌਂਸਰ ਲੈ ਆ ਪੌਂਸਰ ਲੈ ਕੇ ਜਾ ਬਾਈ ਉਹ ਵੀ ਰੰਗ ਬਰੰਗੀ ਜੀ ਕੋਈ ਨਾ ਆਪਣੇ ਕਰਦਾਗਾ ਤੂੰ ਦੇਖ ਲੈ ਉਹਦੇ ਘਰੇ ਜਾ ਕਿੱਟ ਚੱਕ ਲੈ ਹੀਰੇ ਕਰੋ ਆ ਵੀ ਆ ਜਾ ਜਾਲ ਬੜੀ ਆ ਗਈ ਜੀ

ਆਪਾਂ ਕਹਿੰਦੇ ਹਾਂ ਕਿ ਆਪੇ ਸਾਰੇ ਰੈਨਿੰਗ ਲਗਾਏ ਕਿ ਕਿਹਦਾ ਉਹ ਕੋਣ ਹੈ ਨਾ ਉਹ ਮੇਰੀ ਸਿਰ ਜੀ ਨਾ ਨਾ ਦੇ ਨਹੀਂ ਕਰਦੇ ਲੋ ਬਾਕੀ ਮਾਗਰ ਮਸਲਾ ਦੱਸੋ ਉਹ ਬੰਕੇ ਬਾਈ ਐਰੀ ਪਾਈ ਬਾਕੀ ਨਾ ਕਿ ਮੈਂ ਜਦ ਐਰੀ ਯਾਦ ਤੋਂ ਕਿ ਨਹੀਂ ਆ ਰਿਹਾ ਕਾਹਦਾ ਲੱਗ ਰਿਹਾ ਕੰਪੜੇ ਮਾਰੇ ਸਾਰੇ ਮੈਚ ਹੀ ਆ We have ਹੀ ਨਾਮ ਆਪਣਾ ਨਾਮ ਸਹਿਦੀਪ ਸਿੰਘ ਜੀ ਸਹਿਦੀਪ ਅੱਜ ਜਿਹੜਾ ਹਰਪੀਡਾਂ ਲਈ ਤੇ ਰਾਤਨ ਲੈ ਕੇ ਜਾ ਰਹੇ ਹਾਂ ਕਿੱਥੇ ਲੈ ਕੇ ਜਾ ਰਹੇ ਹੋ ਕਿਵੇਂ ਕੰਟੈਕਟ ਇਹ ਜੀ ਜਿਵੇਂ ਤਰਨ ਤਰਨ ਮਹਿੰਦੀਪੁਰ ਉਧਰ ਬਾਰਡਰ ਇਲਾਕਿਆਂ 'ਚ ਜਾ ਰਹੀ ਕਿ ਜਿੱਥੇ ਕੋਈ ਰਾਸ਼ਨ ਨਹੀਂ ਪਹੁੰਚ ਰਿਹਾ ਕਿ ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਜੀ ਠੀਕ ਹੈ ਜੀ ਜਿੱਥੇ ਰਾਸ਼ਨ ਪਹੁੰਚ ਨਹੀਂ ਰਿਹਾ ਅਸੀਂ ਉੱਥੇ ਰਾਸ਼ਨ ਪਹੁੰਚਾ ਰਹੇ ਹਾਂ ਜੀ ਠੀਕ ਹੈ ਜੀ ਤੇ ਬਾਕੀ ਰਾਸ਼ਨ ਲੋਕਾਂ ਨੇ ਆਪਣੀ ਬਹੁਤ ਮਦਦ ਕੀਤੀ ਹੈ ਜੀ ਦੂਰੋਂ ਦੂਰੋਂ ਆਪਣੇ ਨਾਲ ਲੋਕ ਜੁੜੇ ਆ ਜਿਵੇਂ ਰਾਜਸਥਾਨ ਡੱਬ ਵਾਲੀ ਵੱਲੋਂ ਵੀ ਲੋਕ ਆ ਰਹੇ ਆ ਜੀ ਸਾਡੇ ਨਾਲ ਵੀਡੀਓ ਦੇਖ ਕੇ ਸਾਡੇ ਨਾਲ ਜੁੜ ਰਹੇ ਆ ਜੀ ਹਾਂਜੀ ਤੇ ਪਤਾ ਲੱਗੇ ਨੌਜਵਾਨਾਂ ਵੱਲੋਂ ਇਕੱਠਾ ਕੀਤਾ ਜਾ ਰਿਹਾ ਰਾਸ਼ਨ ਸਾਰਾ ਜਿਹੜਾ ਲੈ ਕੇ ਜਾ ਰਹੇ ਹਾਂ ਹਾਂਜੀ ਜਿਵੇਂ ਇਹ ਬਠਿੰਡਾ ਦੇ ਨੌਜਵਾਨ ਇਕੱਠੇ ਹੋ ਕੇ ਅਸੀਂ 20 ਰੁਪਏ ਤੋਂ ਸਟਾਰਟ ਕੀਤਾ ਸੀ ਜੀ ਤੇ ਅੱਜ ਲੱਖਾਂ ਬਣ ਗਿਆ ਜੀ ਇਹ ਸਮਾਨ ਤਾਂ ਹਜੇ ਬਹੁਤ ਥੋੜਾ ਹੈ ਜੀ ਬਾਕੀ ਆਪਣਾ ਸਮਾਨ ਆਪਣੇ ਉੱਥੇ ਕੋਠੀ 'ਚ ਪਿਆ ਜੀ ਉਹ ਵੀ ਟਰਾਲੀ ਭਰ ਕੇ ਭੇਜੀ ਜਾਊਗੀ ਠੀਕ ਹੈ ਜੀ ਇਹ ਸੇਵਾ ਇੱਥੇ ਨਹੀਂ ਖਤਮ ਹੁੰਦੀ ਜੀ ਇਹ ਸੇਵਾ ਜਦੋਂ ਤੱਕ ਕਿ ਉੱਥੇ ਆਪਣੇ ਭਰਾਵਾਂ ਦੀ ਵਿਪਤਾ ਖਤਮ ਨਹੀਂ ਹੁੰਦੀ ਤੇ ਉੱਥੋਂ ਤੱਕ ਜਿੰਨੇ ਜੜ ਤੋਂ ਖਤਮ ਨਹੀਂ ਹੁੰਦਾ ਉੱਥੇ ਪਾਣੀ ਉਦੋਂ ਤੱਕ ਇਹ ਸੇਵਾ ਪਹੁੰਚਾਈ ਜਾਊਗੀ ਜੀ ਉੱਥੇ ਤੇ ਮੈਂ ਨੌਜਵਾਨ ਭਰਾਵਾਂ ਨੂੰ ਆਪਣਿਆਂ ਨੂੰ ਬੇਨਤੀ ਕਰਨਾ ਚਾਹਨਾ ਹੈਗਾ ਕਿ ਇਹ ਵੇਲਾ ਘਰੇ ਬੈਠਣ ਦਾ ਨਹੀਂ ਹੈਗਾ ਇਹ ਵੇਲਾ ਆਪਣੇ ਇਕੱਠੇ ਹੋਣ ਦਾ ਬਈ ਦਬਾਬੇ ਤੇ ਮਾਝੇ ਵਾਲਿਆਂ ਦੀ ਸੱਜੀ ਖੱਬੀ ਬਾਹ ਬਣਾਉਂਦਾ ਵੇਲਾ ਠੀਕ ਹੈ ਜੀ ਇਸ ਕਰਕੇ ਮੇਰੇ ਭਰਾਓ ਘਰੋਂ ਉਠੋ ਕਿਉਂਕਿ ਇਹ ਮੁਸੀਬਤ ਆਪਣੇ ਤੇ ਵੀ ਕਦੋਂ ਮਰਜ਼ੀ ਆ ਸਕਦੀ ਹੈ ਕੁਦਰਤ ਦਾ ਕੋਈ ਪਤਾ ਨਹੀਂ ਕਿ ਕਦੋਂ ਮੂੰਹ ਕਿੱਧਰ ਨੂੰ ਕਰ ਲੇ ਠੀਕ ਹੈ ਜੀ ਭਰਾ ਮੇਰੇ ਉਹ ਘਰੋਂ ਬਾਹਰ ਨਿਕਲੋ ਸਾਡੇ ਨਾਲ ਜੁੜੋ ਤੇ ਆਓ ਆਪਾਂ ਉਹਨਾਂ ਦੀ ਮਦਦ ਕਰਨ ਚੱਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਆਪਣਾ ਮੇਰਾ ਨਾਮ ਲੱਕੀ ਸੋਨੀ ਹੈ ਜੀ ਲਕੀਕ ਕੀ ਕਹਿਣਾ ਚਾਹੋਗੇ ਤੁਸੀਂ ਹੜਪੀੜ ਤਾਂ ਲਈ ਜਿਹੜਾ ਰੱਖਣ ਲੈ ਕੇ ਜਾ ਰਹੇ ਹੋ ਅਸਤਜੀ ਇਹ ਕਹਿੰਦੇ ਵੀ ਜਿਹੜਾ ਅਸੀਂ ਇਹ ਸੇਵਾ ਕਰ ਰਹੇ ਹਾਂ ਅਸੀਂ ਇਹ ਸੇਵਾ ਵੀ ਉਹਨਾਂ ਇਲਾਕਿਆਂ ਚ ਲੈ ਕੇ ਜਾਣੀ ਉਹ ਜਿੱਥੇ ਹਾਲੇ ਤੱਕ ਕੋਈ ਟੀਮ ਪਹੁੰਚੀ ਨਹੀਂ ਗਈ ਵੀ ਜਿੰਨਾ ਪਿੱਛੇ ਆ ਪਿੱਛੇ ਤੱਕ ਰਾਸ਼ਨ ਬਹੁਤ ਪਹੁੰਚਿਆ ਪਿਆ ਚਾਹਨੂੰ ਆਪਾਂ ਨੂੰ ਜ਼ਿਆਦਾ ਲੋੜ ਹੈਗੀ ਵੀ ਉਹ ਥਾਂ ਤੇ ਜਿੱਥੇ ਹਾਲੇ ਤੱਕ ਕੋਈ ਪਹੁੰਚਿਆ ਨਹੀਂਗਾ ਵੀ ਇਹ ਰਾਸ਼ਨ ਆਪਾਂ ਉਹਨਾਂ ਨੂੰ ਦਈਏ ਵੀ ਜਿੰਨਾਂ ਨੂੰ ਲੋੜ ਜ਼ਿਆਦਾ ਗਈ ਤੇ ਆਪਣੇ ਵੀ ਪਹਿਲਾਂ ਜਦੋਂ ਇਹ ਤੁਰਨ ਲੱਗੇ ਇੱਤੋਂ ਹੁਣ ਤੇ ਇਸ ਤੋਂ ਬਾਅਦ ਆਪਣੇ ਜਿਹੜੇ ਟੋ ਟਰਾਲੀਆਂ ਖੜੀਆਂ ਆ ਉਹ ਸ਼ਾਮ ਨੂੰ ਜਾਂ ਕੱਲ ਨੂੰ ਆਪਣੇ ਜਿਹਾ ਤੁਰਨਗੇ ਜੀ ਤੇ ਇਹ ਉਹਨਾਂ ਲੱਕ ਹੈ ਜੀ ਜਾਣਗੇ ਵੀ ਜਿੱਥੇ ਹਾਲ ਤੱਕ ਕੋਈ ਪਹੁੰਚਾ ਨਹੀਂ ਜਿਨ੍ਹਾਂ ਨੂੰ ਜ਼ਰੂਰਤ ਹੈ ਜਿਨ੍ਹਾਂ ਨੂੰ ਜ਼ਰੂਰਤ ਹੈ ਹਾਂਜੀ ਉੱਥੇ ਤੱਕ ਇਹ ਸਾਰਾ ਪਹੁੰਚਿਆ ਜੀ ਸਾਰਾ ਨੌਜਵਾਨਾਂ ਵੱਲੋਂ ਇਹ ਸਾਰਾ ਹਾਂਜੀ ਸਾਡੇ ਨੌਜਵਾਨਾਂ ਵੱਲੋਂ ਕੀਤਾ ਹੋਇਆ ਇਕੱਠਾ ਹੀ ਹਾਂਜੀ ਲੋਕ ਅੱਗੇ ਆ ਰਹੇ ਨੇ ਨੌਜਵਾਨਾਂ ਨੂੰ ਪੀੜੀ ਬਹੁਤ ਜੀ ਬਹੁਤ ਹਾਂਜੀ ਹਾਂਜੀ ਬਹੁਤ ਅੱਗੇ ਆ ਰਹੇ ਨੇ ਬਹੁਤ سارے ਨਾਲ ਖੜੇ ਨੇ ਇਹ ਵੀ ਸਾਰੇ ਇੱਥੋਂ ਬਾਬਾ ਜੀ ਦੀ ਸ਼ੋਣੀ ਚੋ ਸ਼ੋਣੀ ਚ ਵੀ ਬਾਬਾ ਜੀ ਨੇ ਪੂਰਾ ਸਾਥ ਦਿੱਤਾ ਸਾਡਾ ਤੇ ਬਾਬਾ ਕਿਰਪਾ ਪੂਰੀ ਹੋਈ ਜਾਂਦੀ ਵੀ ਸਾਨੂੰ ਕਿਸੇ ਪਾਸੋਂ ਕੋਈ ਕਮੀ ਨਹੀਂ ਆ ਰਹੀ ਸਾਰੇ ਪਾਸੇ ਵੀ ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ